ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਖਬਰ ਸੰਬੰਧਿਤ ਹੈ ਉਹਨਾਂ ਦੋਨਾਂ ਮਸ਼ਹੂਰ ਵਲੌਗਰ ਅਤੇ ਇਨਫਲੂਐਂਸਰ ਨਾਲ, ਜੋ ਕਿ ਗੱਗੂ ਤੇ ਮੋਟੇ ਵਜੋਂ ਜਾਣੇ ਜਾਂਦੇ ਹਨ। ਆਪਣੀਆਂ ਹਾਸੇ ਭਰੀਆਂ ਵੀਡੀਓਜ਼ ਅਤੇ ਦਿਲ ਛੂਹ ਲੈਣ ਵਾਲੇ ਵਲੌਗਸ ਰਾਹੀਂ ਹਰ ਰੋਜ਼ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਉਂਦੇ ਹਨ। ਉਹਨਾਂ ਦੇ ਵਲੌਗਸ ਅਤੇ ਮਸਤੀ ਭਰੀ ਅਦਾ ਹਮੇਸ਼ਾ ਲੋਕਾਂ ਨੂੰ ਖੁਸ਼ ਕਰਦੀ ਹੈ। ਪਰ ਹੁਣ ਉਹਨਾਂ ਵੱਲੋਂ ਇੱਕ ਚਿੰਤਾਜਨਕ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਲੋਕਾਂ ਨੇ ਸੋਸ਼ਲ ਮੀਡੀਆ ਤੇ ਆਪਣੀ ਚਿੰਤਾ ਜਤਾਈ ਹੈ। ਹਾਲ ਹੀ ਵਿੱਚ ਗੱਗੂ ਦੇ ਖੇਤ ਵਿੱਚ ਇੱਕ ਗੱਡੀ ਦਾ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ, ਜਿਸ ਕਾਰਨ ਗੱਡੀ ਖੇਤ ਵਿੱਚ ਪਲਟ ਗਈ। ਇਸ ਹਾਦਸੇ ਦੀ ਖਬਰ ਮਿਲਣ ਤੇ ਖੇਤ ਦੇ ਆਲੇ-ਦੁਆਲੇ ਦੇ ਲੋਕ ਇਕੱਠੇ ਹੋ ਗਏ। ਹਾਲਾਂਕਿ ਗੱਡੀ ਗੱਗੂ ਦੀ ਸੀ ਜਾਂ ਕਿਸੇ ਹੋਰ ਦੀ, ਇਸ ਬਾਰੇ ਉਸਨੇ ਕੋਈ ਸਾਫ਼ ਜਾਣਕਾਰੀ ਨਹੀਂ ਦਿੱਤੀ। ਜਦ ਗੱਗੂ ਵੱਲੋਂ ਇਹ ਸਨੈਪਚੈਟ ਰਾਹੀਂ ਪੋਸਟ ਸਾਂਝੀ ਕੀਤੀ ਗਈ ਤਾਂ ਲੋਕਾਂ ਵੱਲੋਂ ਵੱਡੀ ਗਿਣਤੀ ਵਿੱਚ ਕਮੈਂਟ ਆਉਣੇ ਸ਼ੁਰੂ ਹੋ ਗਏ। ਵੀਡੀਓ ਵਿੱਚ ਪਿੱਛੇ ਗੱਗੂ ਦੀ ਮਾਂ ਦੀ ਆਵਾਜ਼ ਆ ਰਹੀ ਸੀ, ਜੋ ਕਹਿ ਰਹੀ ਸੀ ਕਿ ਗੱਡੀ ਵਿੱਚ ਸਕੂਲ ਦੇ ਬੱਚੇ ਸਨ। ਜਿਵੇਂ ਹੀ ਗੱਗੂ ਜਾਂ ਮੋਟੇ ਵੱਲੋਂ ਇਸ ਹਾਦਸੇ ਬਾਰੇ ਕੋਈ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅਸੀਂ ਅਰਦਾਸ ਕਰਦੇ ਹਾਂ ਕਿ ਗੱਗੂ ਤੇ ਮੋਟੇ ਦਾ ਪਰਿਵਾਰ ਸੁਰੱਖਿਅਤ ਹੋਵੇ, ਉਹ ਸਿਹਤਮੰਦ ਰਹਿਣ ਤੇ ਉਹਨਾਂ ਨੂੰ ਰੱਬ ਵੱਲੋਂ ਚੜ੍ਹਦੀ ਕਲਾ ਪ੍ਰਾਪਤ ਹੋਵੇ। ਜਿਹੜੇ ਵੀ ਇਸ ਹਾਦਸੇ ਵਿੱਚ ਸ਼ਾਮਿਲ ਸਨ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ। ਤੁਸੀਂ ਵੀ ਕਮੈਂਟਾਂ ਵਿੱਚ ਇਹਨਾਂ ਲਈ ਜ਼ਰੂਰ ਅਰਦਾਸ ਕਰਿਓ। ਤੇ ਜੇ ਤੁਸੀਂ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।